ਹੂੰ, ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੱਪੂ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ।
ਅੱਜ ਪਹਿਲਾ ਦਿਨ ਹੈ ਜਿਹੜੀ ਅਸੀਂ ਸਵੇਰ ਸਵੇਰ ਵੀਡੀਓ ਬਣਾਉਣ ਲੱਗੇ ਆ ਤੇ ਰਮਨ ਆਲੂ ਛਿੱਲੀ ਜਾਂਦੀ ਹੈ ਤੇ ਇਹਦਾ ਇਹ ਤੋਂ ਪਤਾ ਲੱਗਦਾ ਵੀ ਪੱਕੇ ਚਾਂਸ ਅੱਜ ਆਲੂ ਵਾਲੀ ਬਣੂਗੀ।
ਆਲੂ ਬਣ ਕੋਈ ਨਹੀਂ, ਮੈਂ ਸਬਜ਼ੀ ਵੀ ਬਣਾ ਸਕਦੀ ਹਾਂ, ਜ਼ਰੂਰੀ ਨਹੀਂ ਹੈ।
ਨਹੀਂ ਨਹੀਂ ਵੀ ਆਂਦਾ ਪਿਆ ਗਰੀਬ ਦਾ।
ਕਿਉਂ?
ਅਜੇ ਭੂ ਆਲੂ ਹਟ ਜਾ ਯਾਰ,
ਆਏ ਹਾਏ ਜੱਪੂ, ਨੋ ਕਰ ਗੰਦਾ।
ਖਰਾਬ ਹੋ ਜੂ ਪਤਾ, ਛਿੱਲ ਕੇ ਅੱਧਾ ਦੇ ਦੇ ਇਹਨੂੰ।
ਐ ਖਾ ਲੈ ਫਿਰ, ਉਹ ਦੇ ਦੇ। ਇਹਨੇ ਪੀਲ ਕਰਨਾ, ਖਾਣਾ ਹੈ?
ਹਾਂ
ਨਾ ਖਾਦਾ ਤੇ ਖਾ ਲਾ, ਖਾਈਦਾ ਹੁੰਦਾ ਹੈ।
ਉਹ ਖਾ ਲਾ, ਖਾ ਲਾ, ਬਹੁਤ ਸਵਾਦ ਹੁੰਦਾ ਇਹ। ਅਸੀਂ ਨਿੱਕੇ ਹੁੰਦੇ ਨੂਨ ਮਿਰਚ ਲਾ ਲਾ ਕੇ ਖਾਂਦੇ ਰਹੇ ਹਾਂ।
ਉਹ ਲੜਾਈ ਬੜੀ ਹੁੰਦੀ ਸੀ ਜਦੋਂ ਵੀ ਮੰਮੀ ਨੇ ਆਲੂ ਛਿੱਲਣ ਬਹਿਣਾ ਨਾ ਨਾਲ, ਮੰਮੀ ਇੱਕ ਆਲੂ ਤੇ ਮੈਨੂੰ ਦੇ ਦਿਓ, ਮੈਂ ਲੂਣ ਮਿਰਚ ਲਾ ਕੇ ਖਾਣਾ।
ਹੂੰ, ਅੱਗੇ ਚੁੱਲ੍ਹਿਆਂ 'ਚ ਅੱਗ ਬਾਲਦੇ ਹੁੰਦੇ ਸੀ, ਚੁੱਲ੍ਹਿਆਂ 'ਚ ਚੁੱਲ੍ਹੇ 'ਚ ਭੁੰਨਿਆ ਬਾਹਲਾ ਵਧੀਆ ਬਣਦਾ ਸੀ।
ਭੱਠੀ 'ਚ, ਹਾਂ ਹਾਂ, ਜਿਵੇਂ ਉਹ ਸ਼ੱਕਰਕੰਦੀ ਹੋ ਜਾਂਦੀ ਹੈ।
ਜਦੋਂ ਉੱਤੋਂ ਛਿਲਕ ਜਿਹਾ ਮੱਚ ਜਾਂਦਾ ਸੀ, ਵਿਚਾਰ ਥੱਲੇ ਨਾ ਪੋਲਾ ਜਿਹਾ ਰਹਿ ਜਾਂਦਾ ਸੀਗਾ, ਕਰਨ ਹਲਕਾ ਛਿਲਕਾ ਉੱਤੋਂ ਝਾੜ ਦੇਣਾ ਤੇ ਉਹ ਵੀ ਬੜਾ ਵਧੀਆ ਲੱਗਣਾ।
ਯੰਮੀ ਹੈ ਤੇ ਫਿਰ ਅਜੇ ਨਹੀਂ ਖਾਣਾ, ਰੋਟੀ ਬਣਾਵਾਂਗੇ ਨਾ ਫਿਰ ਖਾਵਾਂਗੇ। ਓਕੇ। ਪਹਿਲੀਆਂ ਗੱਲਾਂ ਕਿੱਥੇ ਰਹੀਆਂ ਹੁਣ, ਪਹਿਲੀਆਂ ਗੱਲਾਂ ਤੇ ਬਹੁਤ ਸੀ ਹੁੰਦੀਆਂ, ਹੁਣ ਤੇ ਖੁਦ ਨੂੰ ਵੀ ਨਹੀਂ ਚੇਤਾ ਆਉਂਦੀ ਆ, ਕਦੀ ਚੇਤਾ ਆ ਜੇ, ਪਤਾ ਨਹੀਂ ਦਿਮਾਗ ਦੇ ਕਿਹੜੇ ਕੋਨੇ 'ਚ ਵੜ ਕੇ ਬਹਿ ਗਈਆਂ ਗੱਲਾਂ, ਤੇ ਜਿਹੜੀਆਂ ਕਦੀ ਕਦੀ ਹੁਣ ਚੇਤਾ ਆਉਂਦੀ ਆ ਦੇਖ ਕੇ, ਨਹੀਂ ਤੇ ਪਹਿਲੇ ਤੇ
ਰਮਨ ਉਹਨੇ ਸੈੱਟ ਸੁੱਟ ਦੇਣੇ ਆ, ਉਹ ਤੋਂ ਫੜ ਲਾ ਯਾਰ।
ਮੇਰਾ ਪਤਾ ਕੀ ਕੰਮ ਹੁੰਦਾ ਸੀ ਮੋਟੇ, ਸਰਦੀਆਂ ਦੇ ਵਿੱਚ ਖਾਸ ਕਰ ਸਕੂਲੋਂ ਆਣਾ ਨਾ ਤੇ ਕੀ ਕਰਨਾ ਆਪਣਾ, ਮੈਂ ਇੱਕ ਮਿੰਟ ਪੱਖੇ ਦੀ ਆਵਾਜ਼ ਘੱਟ ਕਰਾਂ, ਫਿਰ ਉਹ ਡਿਸਟਰਬ ਹੁੰਦਾ ਵੇ।
ਹੂੰ ਹੂੰ
ਪਨੂਰ ਛੱਡ ਦੇ ਮੱਟੋ, ਆ ਖੇਡਣੀ ਆ ਉਹ ਨਾ ਬਣਾਈ ਜਾ। ਆਹ ਦੇਖ ਲੋ ਕੀ ਕਰ ਰਹੀ,
ਹਟਦੀ ਨਹੀਂ ਜੱਪੂ,
ਕੁੱਟ ਖਾਊਗੀ। ਐਡਾ ਬੱਚਾ ਕੰਮ ਬੜਾ ਵਧਾਉਂਦਾ ਹਨਾ।
ਇਹ ਤਾਂ ਕੁਛ ਜ਼ਿਆਦਾ ਹੀ ਵਧਾਉਂਦੀ ਆ।
ਜੱਪੂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰਤੀ ਸੀ। ਗੰਦਾ ਹੈ ਉਹ, ਥੱਲੇ ਨਾ ਸੱਟ, ਗੰਦਾ ਹੈ ਤੇ ਛਿੱਲੜਾ ਥੱਲੇ ਸੱਟੀ ਜਾਂਦੀ, ਕਹਿੰਦੀ ਗੰਦਾ।
ਇੱਧਰਲੇ ਪਾਸੇ ਰੱਖ ਲਾ,
ਓਏ ਹੋਏ, ਹੁਣ ਤੇ ਨਾ ਜਪਨੂਰ ਦੇ
ਹੁਣ ਆ ਚੱਕ ਲੂਗੀ।
ਜਪਨੂਰ ਦੀ ਤੇ ਮੇਰੀ ਇਸ ਗੱਲ ਨਾਲ ਲੜਾਈ ਬੜੀ ਹੁੰਦੀ। ਪੱਟੇ ਕੀ ਪੱਟੇ,
ਤੂੰ ਆਪਦੀ ਫੱਟੀ ਚੱਕ ਲਿਆ ਬਾਹਰੋਂ।
ਆਪਣੀ ਫੱਟੀ ਲੈ ਆ, ਸਿਰ ਵਜਾਊਗੀ ਆਪਣਾ,
ਨਹੀਂ ਵਜਾਉਂਦੀ, ਨੀਵੀਂ ਪਾ ਕੇ ਲਿਆਈ ਚੰਗਾ।
ਵਜਾ ਸਲੈਬ ਦੇ ਨੀਚੇ ਪਈ ਹੈ।
ਦਿਮਾਗ ਪਤਾ ਕਿੰਨਾ ਉਹਦਾ, ਵੇਚ ਕੇ ਖਾ ਜੇ।
ਤਾਂ ਹੀ ਤੇ ਸਵੇਰੇ ਸਵੇਰੇ ਮੈਨੂੰ ਕਹਿੰਦੀ, ਹੁਣ ਥੋੜੀ ਦੇਰ ਪਹਿਲੇ ਬਾਥਰੂਮ ਆਇਆ, ਬਾਥਰੂਮ ਕਰਨ, ਬਾਥਰੂਮ ਦਾ ਤਾਂ ਬਹਾਨਾ, ਬਾਥਰੂਮ 'ਚ ਸਾਬਣ ਸੁਬਣ ਸਾਰੀਆਂ ਚੀਜ਼ਾਂ ਨਾਲ।
ਹੂੰ, ਕਿਉਂ ਆ ਗਿਆ ਨਾ ਮੇਰਾ ਪੁੱਤ ਲੈ ਕੇ ਫੱਟੀ ਆ ਕੇ ਚਰਨ ਮਾਰ ਲੈ। ਕਿਉਂ ਉਹ ਬਹਿ ਗਿਆ।
ਮੈਨੂੰ ਆਇਆ ਸੀ ਮਾਰਨ ਵਾਲੇ ਸਿਰ, ਕੋਈ ਪਤਾ ਨਹੀਂ ਹੁੰਦਾ ਬੱਚੇ ਦਾ।
ਉਹ ਤਾਂ ਬਾਲਾ ਭੈੜਾ ਬੰਦਾ ਆ ਸਾਡਾ।
ਹੁਣੇ ਬਣਾਵਾਂਗੇ ਅਸੀਂ ਆਲੂ ਦੇ ਪਰੌਂਠੇ।
ਜੋਕਰ ਜਾ ਥੱਲੇ ਨਾ ਛੱਡਦੀ ਪੁੱਤ।
ਅਸੀਂ ਤੇ ਆਲੂ ਦੇ ਵਿੱਚ ਆਪਾਂ ਪਾਉਂਦੇ ਆ ਕਸੂਰੀ ਮੇਥੀ ਪਾ ਕੇ, ਮਤਲਬ ਲੂਣ ਮਿਰਚ, ਲੂਣ ਮਿਰਚ ਮਸਾਲਾ।
ਲੰਗੂਰੀ ਮੇਥੀ। ਹੂੰ।
ਮਸਾਲਾ ਕਿਹੜਾ? ਸਿਰਫ ਸੁੱਕਾ ਧਨੀਆ ਤੇ ਕਸੂਰੀ ਮੇਥੀ, ਮਤਲਬ ਨੋਰਮਲ ਜੇ
ਮਿਰਚ ਅਸੀਂ ਹਰ ਕੋਈ ਵਰਤਦੇ ਆ।
ਹੈ। ਮਿਰਚ ਅਸੀਂ ਹਰੀ, ਹਾਂ, ਜਾਂ ਮਾੜੀ ਜਿਹੀ ਉੱਤੋਂ ਕਾਲੀ ਪਾਣੀ ਹੋਏਗੀ ਪਾ ਲਾਂਗੇ, ਉਹ ਵੀ ਤੁਹਾਡੇ ਭਾਜੀ ਕਹਿਣਗੇ, ਨਹੀਂ ਤੇ ਵਰਨਾ ਨਹੀਂ।
ਮਿਰਚ ਅਸੀਂ ਹਰ ਕੋਈ ਵਰਤਦੇ ਆ, ਲਾਲ ਨਹੀਂ ਵਰਤਦੇ। ਹਾਂ ਹਾਂ,
ਤੂੰ ਮੈਨੂੰ ਆਲੂ ਦੇ ਦੇ, ਆਲੂ ਸਾਰੇ ਗੇਰ ਨਾ ਦੇਈਂ ਤੇ ਮੈਂ ਕੁੱਟ ਦੂੰਗੀ ਉੱਤੋਂ ਦੀ।
ਕਿਉਂਕਿ ਲਾਲ ਮਿਰਚ ਦੇ ਨੁਕਸਾਨ ਹੀ ਨੁਕਸਾਨ ਆ।
ਤੇ ਲਾਲ ਮਿਰਚ ਵੀ ਹਰੀ ਮਿਰਚ ਤੋਂ ਹੀ ਬਣਦੀ ਏ, ਹੋਰ ਕਿਹਦੇ ਤੋਂ ਬਣਦੀ?
ਨਹੀਂ, ਫਰਕ ਆ।
ਤੁਹਾਨੂੰ ਕਿੰਨੇ ਕਿ
ਜਿਹੜੀ ਤਾਂ ਜਿਹੜੀ ਤਾਂ ਹੁਣ ਮੰਨ ਕੇ ਚੱਲ ਆਪਾਂ
ਉਹਨਾਂ ਜਿਹੜੀਆਂ ਸੁੱਕੀਆਂ ਮਿਰਚ,
ਬਜ਼ਾਰੂ ਲਿਆਉਣੀ ਤੇ ਬਜ਼ਾਰੂ ਲਿਆਉਣੀ ਆ, ਤੈਨੂੰ ਕੀ ਪਤਾ ਵਿੱਚ ਕੀ ਪਾ ਕੇ ਦਿੰਦੇ ਆ,
ਹਾਂ, ਉਹ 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 ਗੱਲ ਹੈਗੀ ਹੈ, ਪਰ ਜਿਹੜੀ ਪੀਸ ਕੇ ਦਿੰਦੇ ਨੇ ਨਾ ਘਰ,
ਹਨਾ? ਜਿਹੜੀ ਹੁਣ ਸਾਬਤ ਮਿਰਚ ਆ, ਉਹ ਕਹਿੰਦੇ ਵੀ ਉਹਦਾ ਬੀਜ ਆ ਜਿਹੜਾ, ਉਹਦਾ ਕੈਂਸਰ ਨੂੰ ਵੀ ਮਾਰ ਪਾਉਂਦਾ ਗਾ। ਠੀਕ ਹੈ, ਕੈਂਸਰ ਨਹੀਂ ਹੁੰਦਾ ਜਿਹੜਾ ਖਾਂਦਾ ਗਾ ਜਿਹੜੀ ਲਾਲ ਮਿਰਚ, ਸੁੱਕੀ ਮਿਰਚ।
ਸੁੱਕੀ ਮਿਰਚ, ਹਾਂ, ਜਿਵੇਂ ਮੈਂ ਕੱਲ ਫਰਾਈ ਕੀਤੀ ਸੀ ਉਹਦੇ ਚ।
ਜੇ ਹੁਣ ਮੰਨ ਕੇ ਚੱਲੋ ਮਿਰਚਾਂ ਲੈ ਕੇ ਆਪਾਂ ਆਪ ਪਿਹਾਈਏ, ਫਿਰ ਵੱਖਰੀ ਗੱਲ ਆ। ਵੈਸੇ ਤਾਂ ਰਮੇਸ਼ ਕੇ ਤਾਂ ਆਪ ਪੀਂਦੇ ਆ ਮਿਰਚ, ਸਾਰੇ ਮਸਾਲੇ ਉਹ ਆਪ ਪਿਆਉਂਦੇ ਆ।
ਤੇ ਬਸ ਫਿਰ ਇੰਨਾ ਤਾਂ ਬੰਦੇ ਦਾ ਵਿਸ਼ਵਾਸ ਹੁੰਦਾ ਹੀ ਹੈ।
ਹੂੰ, ਨਹੀਂ ਨਹੀਂ, ਉਹ ਆਪ ਪਿਆਉਂਦੇ ਆ।
ਉਹ ਕੁਛ ਕਰਨ ਗਈ ਹੈ ਜਾਂ ਪਨੂਰ, ਉੱਥੇ ਬਿੱਲੀ ਹੈਗੀ ਆ, ਸ਼ੇਰ ਆ ਜਾਊਗਾ। ਆ ਕੰਮ ਵਧਾਉਣ ਗਈ ਮੇਰਾ ਕੁਛ ਲੱਗ।
ਹੋਰ ਜਿਵੇਂ ਪੈਕਿੰਗ ਵਾਲੇ ਆਉਂਦੇ ਆ ਮਸਾਲੇ, ਉਹ ਬੇਕਾਰ ਹੁੰਦੇ ਆ।
ਉਹ ਨਹੀਂ ਲੈਣੇ ਚਾਹੀਦੇ। ਆ ਜਿਹੜੇ ਆ ਨਾ, ਇਹ ਤੇ ਖੁਦ ਪੈਕ ਕਰਾਏ ਹੋਏ ਨੇ, ਦਾਲਾਂ ਦੂਲਾਂ ਵੀ ਸਾਫ।
ਹਾਂ।
ਉੱਥੇ ਆਪਣੇ ਵੀ ਦਿੱਲੀ ਨਾ ਐਵੇਂ ਹੀ ਹੈਗੀ ਹੈ ਦੁਕਾਨ, ਘਰ ਦੇ ਸਾਹਮਣੇ ਹੀ ਹੈ, ਉਹਨਾਂ ਦੀ ਬੈਕ ਸਾਈਡ ਹੈਗੀ ਹੈ ਦੁਕਾਨ ਦੀ।
ਹੂੰ ਹੂੰ
ਤੇ ਉਹ ਉੱਥੇ ਪਤਾ ਉਹ ਜਿਹੜੇ ਗੁਰਦੁਆਰਿਆਂ 'ਚ ਜਾਲੀਆਂ ਵਾਲਾ ਗੇਟ ਨਹੀਂ ਲੱਗਾ ਹੁੰਦਾ ਦੂਜਾ, ਐਵੇਂ ਸ਼ਟਰ ਵਾਲਾ ਹਨਾ, ਉਹ ਲੱਗਾ ਹੋਇਆ, ਉਹ ਖੋਲਦੇ, ਉਹ ਉਹਨਾਂ ਨੇ ਲਾਇਆ ਹੋਇਆ।
ਹੂੰ ਹੂੰ ਹੂੰ
ਤੇ ਉਵੇਂ ਸ਼ਟਰ ਵੀ ਹੈ, ਸ਼ਟਰ ਉੱਤੇ ਕਰ ਦਿੰਦੇ ਤੇ ਉਵੇਂ ਉਹ ਲੱਗਾ ਹੁੰਦਾ। ਤੇ ਉਹ ਪਿੱਛੇ ਸਾਰੇ ਮਸਾਲੇ ਮਸੂਲੇ ਸਾਰੇ ਸਾਫ਼ ਕਰਦੇ ਨੇ ਤੇ ਜਾਲੀਆਂ, ਦਾਲਾਂ ਦੂਲਾਂ, ਦਾਲ ਵਗੈਰਾ ਸਾਰੇ, ਰਾਜਮਾਂਹ ਰੂਜਮਾ, ਸਾਰੀ ਚੀਜ਼ਾਂ ਸਾਫ਼ ਕਰਦੇ ਨੇ। ਮਤਲਬ ਕਿ ਉਹ ਉਹ ਉੱਥੇ ਵੀ ਐਵੇਂ ਦੀ ਪੈਕਿੰਗ ਹੁੰਦੀ, ਜਿਵੇਂ ਟਰਾਂਸਪੇਰੈਂਟ ਪੈਕਿੰਗ ਹੁੰਦੀ ਹੈ ਨਾ।
ਹੂੰ
ਕਈ ਜਗ੍ਹਾ ਸਾਫ਼ ਸਫਾਈ ਵੀ ਹੈਗੀ ਹੈ, ਇਹ ਤੇ ਹੈ ਨਹੀਂ।
ਹੂੰ।
ਬਾਕੀ ਜਿਹੜੀ ਪਿੱਛੋਂ ਪੈਕਿੰਗ ਆਉਂਦੀ ਹੈ ਨਾ,
ਇਹਨਾਂ ਵਾਲਾ ਪੈਕਿੰਗ ਵਾਲਾ ਕੰਮ ਨਹੀਂ ਨਾ, ਇਹਨਾਂ ਦਾ ਚੱਕ ਕੇ ਫੜਾਉਣ ਵਾਲਾ ਕੰਮ ਆ।
ਬ੍ਰਾਂਡ ਵਾਲੀ ਚੀਜ਼ ਹੈ ਨਾ, ਜਿਵੇਂ ਆਪਾਂ ਕਹੇ ਹੁਣ ਬ੍ਰਾਂਡ ਵਾਲੀ ਚੀਜ਼ 'ਚ ਨਹੀਂ ਵਿਸ਼ਵਾਸ ਕਰ ਸਕਦੇ।
ਹੂੰ। ਇਹ ਆ ਪੈਕਿੰਗ ਨਹੀਂ ਕਰਦੇ, ਕਿਉਂਕਿ ਆ ਹੁਣ ਪੈਕਿੰਗ ਕਰਨਗੇ, ਇੱਕ ਜਣਾ ਸਮਾਨ ਲੈਣ ਜਾਂਦਾ, ਇੱਕ ਜਣਾ ਦੁਕਾਨ ਤੇ ਰਹਿੰਦਾ।
ਹੂੰ
ਠੀਕ ਹੈ।
ਜਿਵੇਂ ਆਪਾਂ ਐਵਰੈਸਟ ਦਾ, ਐਮ ਡੀ ਐਚ ਦਾ, ਇਹ ਕਹਿਣ ਨੂੰ ਤੇ ਵੱਡੀਆਂ ਕੰਪਨੀਆਂ, ਪਰ ਪਤਾ ਨਹੀਂ ਨਾ ਫਿਰ ਕੁਛ ਦਾ।
ਹੂੰ ਹੂੰ।
ਪਰ ਇੰਨਾ ਵੀ ਕੋਈ ਉਹ ਨਹੀਂ ਹੁੰਦਾ ਕਿ ਖਰਾਬ ਹੋਵੇ।
ਉਹ ਕੀ ਕਰੀ ਜਾਂਦੀ ਹੈ ਯਾਰ?
ਪਤਾ ਨਹੀਂ ਮੈਨੂੰ, ਹੁਣ ਮੈਂ ਆਲੂ ਛਿੱਲਣਾ ਤਾਂ ਹੀ
ਦੇਖ ਲੈ, ਕੋਈ ਨੁਕਸਾਨ ਨਾ ਕਰਦੇ, ਉਹਦਾ ਪਤਾ ਹੀ ਨਹੀਂ ਹੈਗਾ।
ਬਸ ਲੱਗੀ ਫੱਟੀ ਲੈ ਗਈ।
ਚੱਕ।
ਤੁਸੀਂ ਕਿਉਂ ਯਾਦ ਕਰਾਈ ਫੱਟੀ ਦਾ ਨੁਕਸਾਨ? ਉਹ ਇੱਥੇ ਨਹੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਵਧੀਆ ਹਾਂ। ਤੇ ਅੱਜ ਮੈਂ ਬਣਾਉਣ ਲੱਗੀ ਹਾਂ ਕੜੀ, ਕਿਉਂਕਿ ਕੱਲ੍ਹ ਪਰਸੋਂ ਦਾ ਮੈਂ ਨਾ ਮਨ ਕਰ ਰਿਹਾ ਸੀ ਕਿ ਮੈਂ ਕੜੀ ਬਣਾਵਾਂ। ਤੇ ਤੁਹਾਡੇ ਭਾਜੀ ਲੈਣ ਚੱਲੇ ਨੇ ਸਮਾਨ। ਮੇਥੀ ਦੀ ਲੈ ਆਇਓ ਡੱਬੀ।
ਤੇ ਹੋਰ ਤਾਂ ਕੁਛ ਨਹੀਂ ਲਿਆਉਣ ਵਾਲਾ। ਉਹ ਵੈਸੇ ਖਤਮ ਹੋਣ ਵਾਲੀ ਕਸੂਰੀ ਮੇਥੀ ਦੀ ਡੱਬੀ।
ਤਾਰ ਲਿਆਉਣ ਵਾਲੀ ਆ।
ਤਾਰ ਕਿਹੜੀ ਗੱਲ ਦੀ?
ਬੋੜਾ ਤੇ ਵੀਲ ਚੇਅਰ ਚਾਰਜ ਲਾ ਕੇ
ਬੋਰਡ ਠੀਕ ਹੋ ਗਿਆ? ਪੇਚ ਲਾਓਗੇ?
ਪੇਚ ਤਾਂ ਇੱਥੇ ਗਲੇ ਪਿਆ ਹੋਊ ਕੋਈ ਉਵੇਂ
ਉਹ ਨਹੀਂ ਲੱਭਣਾ।
ਲੱਭ ਜੂਗਾ।
ਤੇ ਇਹਨੂੰ ਇੱਕ ਉਹ ਲਿਆ ਦਿਓ ਲੇਸ ਦਾ ਪੈਕਟ। ਤੇ ਮੈਂ ਚੱਲ ਮੈਂ ਦੇਖਦੀ ਤੁਹਾਨੂੰ। ਤੇ ਮੈਂ ਕੜੀ ਰੱਖੀ ਹੋਈ ਹੈ ਬਣਾਉਣ ਨੂੰ ਰਿੱਝਣ, ਕਿਉਂਕਿ ਮੈਂ ਤੜਕਾ ਬਾਅਦ ਚ ਲਾਉਂਦੀ ਹਾਂ, ਪਹਿਲੇ ਮੈਂ ਰਜਾ ਲੈਂਦੀ ਹਾਂ ਉਹਨੂੰ, ਕਿਵੇਂ ਜਿਹਨੂੰ ਵੀ ਕਹਿੰਦੇ। ਤੇ ਇੱਧਰ ਰੱਖਿਆ ਵੇਸਣ ਆਲੂ, ਸਵੇਰੇ ਬਣਾਏ ਸੀ ਪਰੌਂਠੇ ਆਲੂ ਦੇ, ਤੇ ਉਹਦੇ ਚੋਂ ਆਲੂ ਬਚ ਗਏ ਸੀ। ਆਲੂ ਵਾਲੇ ਬਣਾਵਾਂਗੇ ਅਸੀਂ। ਆਲੂ ਵਿੱਚ ਹੀ ਹੈ, ਉੱਤੇ ਪਾਇਆ ਵੇਸਣ। ਤੇ ਇਹਦੇ 'ਚ ਹੁਣ ਬਣਾਉਂਗੀ ਮੈਂ ਆਪਣਾ। ਇੱਥੇ ਕੜੀ ਰਿੱਝਣ ਰੱਖੀ ਹੋਈ ਹੈ, ਖੱਟੀ ਹੈ ਕੀ ਹੈ ਪਤਾ ਨਹੀਂ ਅਜੇ ਕੁਛ ਵੀ। ਪੋਣਾ ਕਿੱਥੇ ਗਿਆ? ਆਏ ਹਜੇ ਰਿੱਝ ਲੈ ਫੇਰ ਹੀ ਕੜਛੀ ਮਾਰਾਂ। ਤੇ ਪਿਆਜ਼ ਪਿਊਜ਼ ਵੀ ਸਾਰੇ ਕੱਟੇ ਹੋਏ ਨੇ, ਲਸਣ ਵੀ ਉੱਧਰ ਕੱਟਿਆ ਪਿਆ, ਇੱਧਰ ਬਸ ਪਕੌੜੇ ਬਣਨ ਦੀ ਤਿਆਰੀ ਹੈ। ਪਹਿਲੇ ਤੇ ਪਾਣੇ ਨਹੀਂ ਸੀ, ਫਿਰ ਮੈਂ ਕਿਹਾ ਚੱਲ ਆਲੂ ਵੇਸਟ ਕੀ ਕਰਨੇ ਆ, ਤੇ ਇਹੀ ਆਪਸੀ ਟਿੱਕੀ ਵੀ ਬਣ ਜੂਗੀ ਜੇ ਖਾਣੀ ਹੋਏ ਕਿਸੇ ਨੇ, ਤੇ ਵਿੱਚ ਵੇਸਣ ਵੀ ਪੈ ਜਾਊ। ਪਿਆਜ਼ ਪਾ ਲਾਂਗੇ ਉੱਤੋਂ ਦੀ ਹੋਰ ਮਾੜਾ ਜਿਹਾ। ਪਿਆਜ਼ ਤੇ ਕੱਟੇ ਸ਼ਾਮ ਦੇ ਟਾਈਮ ਇਸ ਟਾਈਮ ਚਾਰ ਪੰਜ ਵਜੇ ਨਾਲ, ਮੈਂ ਪੰਜ ਵਜੇ ਨਾਲ ਲਗਾ ਲੈਂਦੀ ਹਾਂ ਗੁਰਬਾਣੀ ਆਪਣਾ, ਸੱਤ ਅੱਠ ਵਜੇ ਤੱਕ ਆਪਣਾ ਆਰਾਮ ਨਾਲ ਚੱਲੇ ਰਹੇ।
ਪਏ ਨੇ ਪਹਿਲੀ।
ਤੇ ਤੁਹਾਡੇ ਭਾਜੀ ਚਲੇ ਗਏ ਨੇ ਹੁਣ ਸਮਾਨ ਲੈਣ ਵਾਸਤੇ। ਤੇ ਕਈ ਭੈਣਾਂ ਦਾ ਨਾ ਕਮੈਂਟ ਆ ਰਹੇ ਨੇ ਕਿ ਜਪਨੂਰ ਕੱਲੀ ਬਾਹਰ ਨਾ ਭੇਜਿਆ ਕਰੋ। ਜਪਨੂਰ ਕੱਲੀ ਨਹੀਂ ਬਾਹਰ ਜਾਂਦੀ ਆਪਣੇ, ਮਤਲਬ ਵੈਸੇ ਜੋ ਗੱਲ ਤੁਸੀਂ ਕਹੀ ਹੈ ਉਹ ਸੱਚ ਹੈਗੀ ਹੈ, ਸਹੀ ਹੈਗੀ ਹੈ, ਬਹੁਤ ਧਿਆਨ ਰੱਖਣਾ ਪੈਂਦਾ ਹੈ ਨਾ। ਤੇ ਤਾਂ ਕਰਕੇ ਉਹ ਆਪਣਾ ਇੱਧਰ ਮੈਂ ਛੱਡ ਆਉਂਦੀ ਹਾਂ ਕਈ ਵਾਰੀ, ਤੇ ਕਈ ਵਾਰੀ ਚਾਚੀ ਵਗੈਰਾ ਲੈ ਜਾਂਦੇ ਆ ਨਾ, ਐਵੇਂ ਆ ਜਾਂਦੇ ਨੇ, ਤਾਈ ਲੈ ਜੇ ਆ ਜੇ, ਤੇ ਆਪਣਾ ਖੇਡਦੀ ਰਹਿੰਦੀ, ਤੇ ਫਿਰ ਆਪੇ ਉਹ ਛੱਡ ਵੀ ਜਾਂਦੇ ਨੇ। ਤੇ ਪਰਸੋਂ ਚੌਥ ਵੀ ਉਹ ਜਦੋਂ ਗਈ ਸੀ ਆਪਣਾ ਆ ਕੇ ਘਰੇ ਹੀ ਛੱਡ ਕੇ ਚਲੇ ਜਾਂਦੇ ਨੇ। ਬਾਕੀ ਆਪਣਾ ਦੇਖਦੇ ਹਾਂ ਕਿ ਹੁਣ ਵਿਆਹ ਕਿਵੇਂ ਤੱਕ ਪਹੁੰਚਦੀ ਹੈ, ਜਾਇਆ ਜਾਊਗਾ ਕਿ ਨਹੀਂ, ਕਿਉਂਕਿ ਜਿਹੜੀ ਵਿਆਹ ਦੀ ਡੇਟ ਆਈ ਉਹ ਵਿੱਚ ਤੇ ਇੱਕ ਅਸੀਂ ਜਾਣਾ ਹੈ ਆਪਣਾ ਪ੍ਰੋ ਉੱਥੇ ਯਾਤਰਾ 'ਤੇ ਹੈ ਨਾ, ਅਤੇ ਯਾਤਰਾ 'ਤੇ ਵੀ ਜਾਣਾ ਹੈ, ਅਤੇ ਜਪਨੂਰ ਦਾ ਬਰਥਡੇ ਵੀ ਵਿੱਚ ਹੀ ਆ ਗਿਆ ਏ, ਉੱਤੋਂ ਦੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਦਿਹਾੜਾ ਵੀ ਆ ਰਿਹਾ, ਅਤੇ ਉਹਦੇ ਉਹ ਉਹ ਮੈਨੂੰ ਜਿੱਥੋਂ ਤੱਕ ਹੈ ਗੁਰੂ ਜਪਨੂਰ ਦੇ ਬਰਥਡੇ 'ਤੇ ਆ ਗਿਆ, ਅਤੇ ਅੰਮ੍ਰਿਤਸਰ 'ਚ ਤਾਂ ਵੈਸੇ ਹੀ ਉਸ ਦਿਨ ਪੈਰ ਰੱਖਣ ਦੀ ਥਾਂ ਨਹੀਂ ਹੁੰਦੀ। ਅਤੇ ਥੋੜ੍ਹਾ ਜਿਹਾ ਇਸ ਚੀਜ਼ ਦਾ ਨਾ ਮੈਨੂੰ ਹੋ ਰਿਹਾ ਡਾਊਟ ਕਿ ਕਿ ਆਪਾਂ ਜਾ ਵੀ ਜਾ ਸਕਾਂਗੇ ਕਿ ਨਹੀਂ ਉਸ ਦਿਨ। ਜੇ ਨਹੀਂ ਹੋਏਗਾ ਉਸ ਦਿਨ ਤਾਂ ਫਿਰ ਤਾਂ ਅਸੀਂ ਪੱਕਾ ਹੀ ਪੱਕਾ ਜਾਣਾ। ਜੇ ਆ ਗਿਆ ਫਿਰ ਅੱਗੇ ਪਿੱਛੇ ਪ੍ਰੋਗਰਾਮ ਮੈਨੂੰ ਲੱਗਦਾ ਕਰਨਾ ਪਏਗਾ, ਕਿਉਂਕਿ ਭੀੜ 'ਚ ਤਾਂ ਤੁਹਾਨੂੰ ਵੀ ਪਤਾ ਸਾਡੇ ਕੋਲ ਜਾਇਆ ਨਹੀਂ ਜਾਣਾ, ਬੜਾ ਔਖਾ ਉਹ ਚੀਜ਼ 'ਤੇ ਜਾਣਾ।
ਜਪਨੂਰ ਨਾ ਹੁਣ ਬਾਬੇ ਇੱਥੇ ਧੂਪ ਬੱਤੀ ਕਰਦੇ ਹੁੰਦੇ ਆ, ਉੱਥੇ ਖੜੀ ਕਰੀ ਜਾਂਦੀ ਆ, ਚੁੰਨੀ ਲਈ ਆ ਸਰ ਤੇ। ਤੇ ਰਮਨ ਗਲਤੀ ਕੀਤੀ, ਵੀਡੀਓ ਬਣਾਉਣੀ ਸੀ।
ਉੱਥੇ ਹਾਂ।
ਬਾਬਾ ਜੀ ਸਾਨੂੰ ਗੱਡੀ ਦੇ ਦਿਓ ਬਾਬਾ ਜੀ। ਚਲੋ ਇਹ ਬੱਚਿਆਂ ਦੀ ਸੁਣਦਾ ਰੱਬ ਸੁਣੂਗਾ।
ਤੇ ਮੈਂ- ਮੈਨੂੰ ਲੱਗਾ ਕਿ ਮੈਨੂੰ ਇੰਝ ਲੱਗਾ ਕਿ ਗਰਮੀ ਦੇ ਦਿਓ, ਗਰਮੀ ਦੇ ਦਿਓ ਕਰੀ। ਫਿਰ ਮੈਂ ਧਿਆਨ ਨਾਲ ਸੁਣਿਆ, ਮੈਂ ਕਿਹਾ ਕੀ ਕਹਿ ਰਹੀ ਹੈ। ਅੱਛਾ, ਗੱਡੀ ਦੇ ਦਿਓ। ਜੱਪੂ ਕਿਵੇਂ ਕਿਹਾ ਸੀ? ਆਈ ਜਰਾ ਇੱਥੇ ਆ ਕੇ ਦਈ, ਕਿਵੇਂ ਚੁੰਨੀ ਲੈ ਗਏ। ਇਹ ਦੇਖ, ਓਏ ਮੈਂ ਮਰ ਓਏ ਹੋ, ਇੱਧਰ ਵੇਖੋ, ਆਟਾ ਸਾਰਾ ਉੱਥੇ। ਆਹ ਦੇਖੋ, ਇਹਨੇ ਕੁੱਟ ਖਾਣੀ ਹੈ। ਆਟਾ ਦੂਰ ਹੀ ਧਰਨਾ ਪੈਣਾ। ਹਾਏ ਜਪਨੂਰ, ਤੂੰ ਤੇ ਬੜਾ ਹੀ ਗੰਦਾ ਪੁੱਤ ਹੋ ਗਿਆ। ਲੈ ਫੜੀ। ਕੀ ਕਹਿੰਦਾ ਸੀ ਹੁਣੇ ਜੱਪੂ? ਜੱਪੂ ਕੀ ਕਹਿੰਦਾ ਸੀ? ਆਟਾ ਉਹਦੇ ਤੇ ਲਾ ਕੇ ਆਈ ਜੇ।
ਗੁੰਨਣ ਲੱਗ ਗਈ। ਬਾਬੇ ਨੂੰ ਕੀ ਕਹਿੰਦਾ ਸੀ?
ਦੇ ਦੋ।
ਕਿਵੇਂ ਚੁੰਨੀ ਲੈ ਕੇ ਕਿਵੇਂ ਕਹਿੰਦਾ ਸੀ?
ਜੱਪੂ ਦੀ ਗੱਡੀ ਦੇ ਦੋ ਬਾਬਾ ਜੀ, ਦੇ ਦੋ। ਦੇ ਦੇ ਨਹੀਂ ਪੁੱਤ, ਦੇ ਦੇ ਨਹੀਂ ਕਹੀਦਾ, ਦੇ ਦੋ।
ਸਤਿਕਾਰ ਕਰੀ ਜਾਂਦਾ।
ਹੈ ਕੀ ਆਟਾ? ਕੀ ਆਟਾ ਆਪਣੀ ਡੱਬੀ 'ਚ ਪਾ ਰਹੀ ਹੈ, ਜਿਵੇਂ ਉਹ ਡੋਂਗੇ 'ਚ ਪਾਇਆ ਨਾ, ਉੱਥੇ ਸਲੈਬ ਦੇ ਉੱਤੇ, ਉਹਦੇ ਤੇ ਟੈਲਾਂ ਦੇ ਉੱਤੇ ਲਗਾਇਆ ਹੋਇਆ ਸੀ ਜੇ, ਜਿਵੇਂ ਪਾਥੀਆਂ ਪਾਥੀਆਂ ਪਾ ਉਹ ਕਰਦੀ ਪਈ
ਤੇ ਇਹਦਾ ਗੁੰਨੀ ਦਾ ਵੀ ਹੁੰਦਾ ਗੋਗੋ
ਗੋਲ ਗੋਲ ਕਰਕੇ। ਕੱਲ ਕੀ ਖਾਧਾ ਸੀ ਜਪਨੂਰ ਨੇ? ਛੂਟ ਤੇ ਮੈਨੂੰ ਵੀ ਪਤਾ ਸੋਹਣਾ, ਹਾਂ ਸੋਹਣਾ ਪਾਇਆ। ਪਹਿਲੇ ਇਹ ਦੱਸ, ਕੱਲ ਕੀ ਖਾਧਾ ਸੀ ਜਪਨੂਰ?
ਕਿ ਬਰਗਰ
ਦੱਸ। ਗੱਡੀ, ਹਾਂ ਗੱਡੀ, ਉਸ ਐ ਵਾਲੀ ਗੱਡੀ ਨਹੀਂ ਲੈਣੀ, ਸਾਈਕਲ।
ਗੁੱਡੀ ਗੁੱਡੀ।
ਗੁੱਡੀ ਨਹੀਂ ਕਹਿ ਰਹੀ, ਗੱਡੀ ਕਹਿ ਰਹੀ ਹੈ।
ਬਾਪੂ ਕੀ ਆ ਇਹ?
ਕੀ ਹੈ? ਬਾਬਾ ਜੀ ਨੂੰ, ਬਾਬਾ ਜੀ ਨੂੰ ਕਹਿ ਵਾਹਿਗੁਰੂ ਜੀ ਗੱਡੀ ਦੇ ਦੋ।
ਹੂੰ ਹੁਣ ਤਾਂ ਤੂੰ ਕਵਾਉਣੀ ਆ ਉਦੋਂ।
ਸਿਰ ਢੱਕ ਨਾ, ਆਪੇ ਮਾਂ ਮੰਗ ਰਹੀ ਸੀ।
ਪਹਿਲਾਂ ਉਹ ਆਪਣੇ ਆਪ ਕੱਲੀ ਖੜੀ ਸੀਗੀ ਕਮਰੇ 'ਚ, ਆਪਾਂ ਸਾਰੇ ਬਾਹਰ ਸੀ। ਹੋ ਅਰਦਾਸ ਬੇਨਤੀਆਂ ਹੋਈ ਜਾਂਦੀਆਂ।
ਕਿਵੇਂ ਬੋਲਿਆ ਜੱਪੂ? ਬੋਲੀ ਨਾ, ਹੱਥ ਨਹੀਂ ਲਾਣਾ, ਹੱਥ ਨਹੀਂ ਲਾਣਾ। ਕਿਵੇਂ ਕਰ ਰਿਹਾ ਸੀ? ਕੀ ਕਿਹਾ ਸੀ? ਗਰਮੀ ਦੇ ਦੋ, ਦੇ ਦੋ, ਗੱਦੀ ਦੇ ਦੋ। ਗੱਡੀ ਐ, ਕਾਰ ਮੰਗੀ, ਕਿਤੇ ਮੋਟਰਸਾਈਕਲ ਨਾ ਮੰਗ ਲਈ। ਕਾਕਾ, ਕਾਕਾ ਵੀ ਮੰਗਦੀ ਪਈ ਹੈ, ਕਾਕਾ ਵੀ ਨਾਲ ਹੀ ਮੰਗ ਰਹੀ ਹੈ। ਲੈ
ਮੋਟੋ ਮੋਟੋ ਪੜਦੇ ਜਿਹਨੇ ਕੱਟ ਪੜਾ।
ਕੀ ਫੜਾਵਾਂ? ਆਟਾ, ਆਟਾ, ਆਟਾ ਫੜਾਵਾਂ?
ਆਪਾਂ ਬੋਰਡ ਕਿੱਥੇ ਆ? ਬੋਰਡ ਕਿੱਥੇ? ਕਟਰ
ਕਟਰ ਤੇ ਤੁਹਾਡੇ ਸਰਾਣਿਆਂ ਨੀਚੇ ਪਿਆ।
ਬੋਰਡ ਕਿੱਥੇ ਆ?
ਬੋਰਡ ਮੈਂ ਇਹਦੇ ਚ ਧਰਤਾ।
ਕੱਢ ਕੇ ਦੇ ਪਾਵਾਂ ਕੋ।
ਮੈਂ ਇੱਕ ਵਾਰੀ ਪਹਿਲੇ ਕੜੀ ਦਿਖਾ ਕੇ ਆਵਾਂ। ਅੱਜ ਮੈਂ ਕੜੀ ਬਣਾਈ ਹੈ, ਸ਼ਾਹੀ ਕੜੀ, ਨਵਾਂ ਸਟਾਈਲ ਸ਼ਾਹੀ ਕੜੀ। ਉੱਤੋਂ ਪਾਈ ਮਲਾਈ, ਮਲਾਈ ਦਾ ਬਣ ਗਿਆ ਮੱਖਣ। ਜਿੰਨੀ ਦੇਰ ਤੱਕ ਲਾਲ ਮਿਰਚਾਂ ਨਾ ਪਾਓ, ਉਨੀ ਦੇਰ ਤੱਕ ਕੜੀ ਵਧੀਆ ਨਹੀਂ ਬਣਦੀ। ਇਹ ਦੇਖੋ, ਸ਼ਾਹੀ ਕੜੀ ਇਸ ਲਈ ਹੈ ਕਿਉਂਕਿ ਇਹਦੇ ਵਿੱਚ ਪਕੌੜੇ ਜਿਹੜੇ ਪਾਏ ਨੇ, ਆਲੂ ਉਬਲੇ ਆਲੂਆਂ ਦੀ ਪਿੱਠੀ ਪਈ ਸੀ, ਉਹਦੇ ਵਿੱਚ ਵੇਸਣ ਪਾਇਆ, ਅਰਾਰੋਟ ਪਾਇਆ, ਕਰਾਰੇ ਕਰਕੇ ਤਾਂ ਬਣਾਈ ਸ਼ਾਹੀ ਕੜੀ।
ਜੱਪੂ, ਕਾਕਾ ਨਾ ਸੱਟ ਪੁੱਤ, ਆ ਜਾ ਅੰਦਰ ਆ ਜਾ।
ਪੁਰਾਣਾ ਪਿੰਡ ਦੇਖਣਾ ਹੈ।
ਹੈਲੋ,
ਹੂੰ
ਮੈਂ ਕਿਹਾ ਕਿਤੇ ਫੋਨ ਤੇ ਲੱਗੇ ਹੋ। ਹੈਲੋ, ਬੋਰਡ ਬਣਾਉਣ ਲੱਗੇ ਹੋ?
ਹੂੰ
ਮੋਟੇ ਜਿਹੜਾ ਥੋੜਾ ਜਿਹਾ ਉਹ ਨਹੀਂ ਪਿਆ ਉਹਦੇ 'ਚ ਟੋਟਾ, ਉਹ ਵੀ ਕੱਢ ਦਿਓ। ਜੋੜ ਨਹੀਂ ਪਾਣਾ।
ਉਹਦਾ ਕੱਢਣਾ ਆ।
ਹਾਂ, ਜੋੜ ਨਹੀਂ ਪਾਣਾ ਅਸੀਂ ਕੋਈ ਵੀ।
ਜੋੜ ਪਾਉਣਾ ਗਾ, ਪਾਉਣ ਨੂੰ ਇੰਨਾ ਤਾਂ ਤਾਰ ਕਾਹਦੇ ਵਾਸਤੇ ਲਿਆਈਆਂ ਮੈਂ?
ਕਿੰਨੀ ਲਿਆਂਦੀ ਤਾਰ?
ਪੰਜ ਮੀਟਰ।
ਅੱਛਾ, ਤੇ ਪਲੱਗ ਇਹੀਓ ਮਿਲਦੇ ਨੇ?
ਆਹ ਦਸਾਂ ਰੁਪਈਆਂ ਦਾ ਹੁੰਦਾ ਸੀਗਾ, ਵੀਹਾਂ ਰੁਪਈਆਂ ਦਾ।
ਹਾਂ, ਇੱਕ ਟਾਈਮ ਹੁੰਦਾ ਸੀ ਦੋ ਰੁਪਏ ਦਾ ਹੁੰਦਾ ਸੀ।
ਹਾਂ, ਉਹ ਮੇਰੇ ਜ਼ਮਾਨੇ 'ਚ ਸੀਗਾ।
ਉਹ ਸਾਡੇ ਜ਼ਮਾਨੇ 'ਚ ਸੀ। ਆਹੋ, ਮੇਰੇ ਜ਼ਮਾਨੇ 'ਚ ਵੀ ਉਹੀ ਸੀ। ਕੀ ਕਰਕੇ ਆਏ ਬਾਹਰ ਜੱਪੂ?
ਇਹਦੇ 'ਚ ਤਾਂ ਨਾ ਕੋਈ ਮੋਟੋ
ਕੀ ਕਰਕੇ, ਕਿਹੜੀ ਸ਼ਰਾਰਤ ਕਰਕੇ ਆਇਆ? ਆਟਾ ਖਰਾਬ ਕਰਕੇ ਆਈ ਹੋਈ ਹੈ।
ਮੋਟੋ ਇਹਦੇ 'ਚ ਤਾਂ ਕੋਈ ਲੱਗਦਾ ਨਹੀਂ।
ਹਾਂਜੀ। ਕੀ ਬੋਰਡ ਇਹਦੇ 'ਚ ਨਹੀਂ, ਇੱਕ ਆਹ ਵਾਲੀ 'ਚ ਵੀ ਸੀ। ਦੇਖ ਲਓ ਆ ਇਹਦੀਆਂ ਸ਼ਰਾਰਤਾਂ ਚੱਲਦੀਆਂ ਪਈਆਂ ਜਪਨੂਰ ਦੀਆਂ। ਛਾ ਮੈਂ ਹੁਣੇ ਨਾ ਸਾਰਿਆਂ ਨੂੰ ਤੁਹਾਡੀ ਸ਼ਿਕਾਇਤ ਲਾਨੀ ਆ ਕਿ ਜੱਪੂ ਨਾ ਉਹਨਾਂ ਨਾਲ ਤੰਗ ਕਰੀ ਜਾਂਦਾ ਬਹੁਤ। ਐ ਨਾ ਕਰਾਂ ਮੈਂ ਸ਼ਿਕਾਇਤ ਕਰਾਂ? ਜਪ ਨੂੰ ਜਪਨੂਰ ਨਾਮ ਬੋਲੇਗਾ ਸਾਰਿਆਂ ਦੇ, ਸਾਰਿਆਂ ਦੇ।
ਮਨਪ੍ਰੀਤ ਕੌਰ।
ਮਨਪ੍ਰੀਤ ਕੌਰ ਸੂਟ ਹਰਮਨ ਭੈਣ ਇਹ ਸਿਸਟਰ ਬਹੁਤ ਸੂਟ ਉਸ ਕੱਲ ਸੂਟਾਂ ਬਾਰੇ ਦੱਸਿਆ ਸੀ ਸਾਰਿਆਂ ਨੂੰ, ਸੂਟ ਬਹੁਤ ਸਾਰੇ ਪਸੰਦ ਆਈ ਗਏ। ਤੇ ਅੱਜ ਜਿਨ੍ਹਾਂ ਦੇ ਨਾਮ ਨਹੀਂ ਬੋਲੇ ਗਏ ਸੀ, ਹਨਾ, ਆਪ ਭੈਣਾਂ ਨੇ ਕਮੈਂਟ ਕੀਤਾ ਕਿ ਹਨਾ ਉਹਨਾਂ ਦੇ ਨਾਮ ਦਾ। ਇੱਕ ਭੈਣ ਦਾ ਕਮੈਂਟ ਆਇਆ ਸੀ, ਮੈਂ ਅੱਜ ਹੁਣੇ ਹੀ ਥੋੜ੍ਹੀ ਦੇਰ ਪਹਿਲੇ ਹੀ ਪੜ੍ਹਿਆ ਸੀ, ਵੀਡੀਓ ਬਣਾਉਣ ਤੋਂ ਪਹਿਲੇ ਹੀ। ਕਈ ਵਾਰੀ ਨਾ ਕੁਝ ਕੁ ਗੱਲਾਂ ਚੇਤੇ ਰੱਖ ਕੇ ਵੀ ਭੁੱਲ ਜਾਂਦੀਆਂ। ਟੋਫੀਆਂ ਦਾ ਡੱਬਾ ਖਾਣ ਖਾ ਗਈ, ਖਾ ਗਈ ਜੱਪੂ। ਨਹੀਂ, ਹਲੇ ਨਹੀਂ, ਜਪਨੂਰ ਨੂੰ ਬਹੁਤ ਘੱਟ ਦੇਈਦੀ ਆ, ਉਹ ਲਿਆ ਕੇ ਰੱਖੀ ਹੈ ਤਾਂ ਕਿ
ਜੱਪੂ ਦੇ ਪਾਪਾ ਵਾਸਤੇ ਆ।
ਪਾਪਾ ਤਾਂ ਪਹਿਲੇ ਹੀ ਛੋਟੇ ਬੱਚਾ ਬੱਚੇ ਬਣ ਜਾਂਦੇ। ਤੁਹਾਡੇ ਲਈ ਹਾਈਟ ਮੇਰੇ ਤੁਹਾਡੀ ਹਾਈਟ ਜਿੰਨੀ ਵੀ ਸਾਡੇ ਵੀ ਇੱਕ ਕੁੜੀ ਹੈ, ਜ ਦੱਸਿਓ ਜ਼ਰੂਰ ਜੇ ਮੁੰਡਾ ਹੋਇਆ।
ਇਹ ਕੀ ਹੋ ਗਿਆ? ਕਾਸਟ ਕੀ ਹੈ ਭੈਣ ਦੱਸੋ, ਠੀਕ ਹੈ?
ਹਾਂਜੀ, ਕਾਸਟ ਜ਼ਰੂਰ। ਮੁੰਡਾ ਤਾਂ ਵੈਸੇ ਹੈਗਾ ਨਾ, ਉਹਦਾ ਹੋ ਗਿਆ ਹੋਇਆ।
ਤੇ ਕਾਸਟ ਦੱਸੋ ਤੇ ਮੁੰਡਾ ਜਿਵੇਂ ਮੰਨ ਕੇ ਚੱਲੋ ਹੈਂਡੀਕੈਪ ਚੱਲੂਗਾ ਜਾਂ ਓਨੀ ਹਾਈਟ ਦਾ ਹੀ ਜਾਊਗਾ, ਠੀਕ ਹੈ?
ਛੋਟੀ ਹਾਈਟ ਦਾ ਹੀ। ਹਾਂ, ਹੈ ਜ਼ਰੂਰ।
ਕਿਉਂਕਿ ਪਤਾ ਕੀ ਗੱਲ ਆ, ਰਮਨ ਆਪਦੀ ਹਾਈਟ ਦੇ ਮੁਕਾਬਲੇ ਵੀ ਕਰ ਸਕਦੀ ਸੀ ਵਿਆਹ, ਪਰ ਰਮਨ ਨੂੰ ਐਂ ਸੀ ਵੀ ਸੋਚ ਸੀ ਵੀ ਬੱਚੇ ਵੀ ਸਾਡੇ ਜਿੱਡੇ ਜਿੱਡੇ ਹੋਣਗੇ ਹਨਾ, ਤੇ ਨਾਲ ਦੇ ਪਿੰਡ 'ਚ ਹੈਗੇ ਆ, ਉਹ ਹਾਈਟ ਛੋਟੀ ਆ ਬੱਚਿਆਂ ਦੀ, ਉਹਨਾਂ ਦੀ ਸਾਰਿਆਂ ਦੀ, ਮੁੰਡਿਆਂ ਦੀ।
ਸੋਚ ਸੀ। ਹੂੰ
ਉਸ ਕਰਕੇ ਰਮਨ ਨੇ ਇੰਨਾ ਉੱਚਾ ਲੰਮਾ ਗੱਭਰੂ ਪਾਲਿਆ।
ਹਾਂ, ਇਹ ਤੇ ਹੈ ਹੀ ਆ। ਪਰਮਾਤਮਾ ਤੇ ਕੋਲੋਂ ਜੋ ਵੀ ਮੰਗੋ ਮਿਲਦਾ ਤੇ ਜ਼ਰੂਰ ਹੈ।
ਹਾਂ ਹਾਂ,
ਸੋਚ ਕਿਤੇ ਨਾ ਕਿਤੇ ਪਰਮਾਤਮਾ ਜੇ ਸੱਚੇ ਦਿਲੋਂ ਮੰਨੀ ਮੰਗੀ ਗਈ ਹੈ ਚੀਜ਼ ਕੁਛ ਵੀ ਪਰਮਾਤਮਾ ਤੋਂ ਪੂਰੀ ਤੇ ਕਰਦਾ ਜਰ।
ਜੇ ਉਹਨਾਂ ਦੀ ਵੀ ਸੋਚ ਇਦਾਂ ਦੀ ਆ ਤੇ ਜ਼ਰੂਰ ਦੱਸਿਓ, ਫਿਰ ਅਸੀਂ
ਹਾਂਜੀ, ਵਿਚੋਲੇ ਬਣਨ।
ਸਪੋਰਟ ਕਰਾਂਗੇ।
ਵਿਚੋਲੇ ਬਣਾਂਗੇ।
ਵਿਚੋ ਵਿਚੋਲੇ ਵਿਚੋਲੇ ਨਹੀਂ ਬਣਨਾ, ਬਸ ਆਪਾਂ ਹੈਲਪ ਕਰ ਦੇਣੀ ਆ ਕਿਉਂਕਿ ਵਿਚ ਆਹੋ।
ਨਹੀਂ, ਉਹ ਹੈਲਪ ਹੀ ਆ, ਆਪਾਂ ਕਿਹੜਾ ਲੈਣਾ ਕੁਛ ਜਾਂ ਹਨਾ, ਦੋ ਪਰਿਵਾਰਾਂ ਦਾ ਮਿਲ ਹੋ ਜੂਗਾ, ਠੀਕ ਹੈ।
ਨਹੀਂ, ਇੱਕ ਇਹ ਰੀਤ ਬਣੀ ਹੋਈ ਹੈ ਵਿਚੋਲਾ, ਵਿਚੋਲੇ ਦਾ ਓਹਲਾ, ਤੇ ਉਹ ਓਹਲਾ ਹੀ।
ਹਾਂ, ਵਿਚੋਲਾ ਨਾਮ, ਹਾਂ, ਸਾਡਾ ਕੋਈ ਓਹਲਾ ਨਹੀਂ ਹੁੰਦਾ ਗਾ, ਨਾ ਅਸੀਂ ਲਈਏ, ਠੀਕ ਹੈ।
ਨਹੀਂ ਨਹੀਂ, ਅੱਜ ਕੱਲ੍ਹ ਰਿਵਾਜ ਉਲਟਾ ਹੋ ਗਿਆ ਥੋੜ੍ਹਾ। ਵਿਚੋਲੇ ਦਾ ਓਹਲਾ ਜ਼ਰੂਰ ਕਰਦੇ ਸੀ ਕਿ ਵਿਚੋਲਾ ਕੁਝ ਗੱਲਾਂ ਓਹਲਾ ਓਹਲੀ ਰੱਖ ਜਾਂਦਾ, ਪਰ ਅੱਜ ਕੱਲ੍ਹ ਪੁੱਠਾ ਹਿਸਾਬ ਪਤਾ ਕੀ ਹੋਇਆ ਹੈ ਕਿ ਕਿਵੇਂ ਦੱਸੋ ਤੁਸੀਂ।
ਓਹਲਾ ਰੱਖ ਜਾਂਦਾ, ਪਰ ਮੈਂ ਨਾ ਤਾਂ ਆਪਦਾ ਚਲ ਮੈਂ ਕਿਹਾ ਵੀ ਮੈਂ ਨਾ ਤਾਂ ਕਿਸੇ ਮੁੰਡੇ ਦਾ ਓਹਲਾ ਰੱਖਾਂ, ਜਿੱਦਾਂ ਦਾ ਹੈਗਾ ਗਾ, ਠੀਕ ਹੈ, ਉੱਦਾਂ ਦਾ ਹੀ ਦੱਸੂਗਾ।
ਹਾਂ, ਸੇਮ ਉਵੇਂ ਦੱਸੋ।
ਨਾ ਮੈਂ ਰਮਨ ਦੇ ਕੋਲ ਕੋਈ ਆਪਦਾ ਓਹਲਾ ਰੱਖਿਆ ਸੀਗਾ, ਠੀਕ ਹੈ, ਅਤੇ ਨਾ ਮੈਂ ਕਿਸੇ ਦਾ ਅਦਰਵਾਈਜ਼, ਕਿਉਂਕਿ ਸੱਚਾਈ ਬੋਲਾਂਗੇ ਆਪਾਂ, ਹੈ ਨਾ, ਅਤੇ ਤਾਂ ਹੀ ਰਿਸ਼ਤੇ ਨਿਭਦੇ ਹੁੰਦੇ ਆ।
ਹਾਂ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਤਾਂ ਹੀ ਰਿਸ਼ਤੇ ਨਿਭਣਗੇ।
ਜੇ ਝੂਠ ਮਾਰ ਕੇ ਕਰਾ ਤਾ ਜਾਂ ਕਰ ਲਿਆ, ਆਪਾਂ ਕਿਹੜਾ ਵਿੱਚੋਂ ਕੁਛ ਖੱਟਣਾ ਜਾਂ ਲੈਣਾ ਗਾ, ਹੈ ਨਾ।
ਝੂਠ ਨਾਲ ਤੇ ਫਿਰ
ਆਪਾਂ ਤਾਂ ਇੱਕ ਸਿਰਫ ਦੋ ਦਿਲਾਂ ਦਾ ਅਤੇ ਦੋ ਪਰਿਵਾਰਾਂ ਦਾ ਮੇਲ ਕਰਾਉਣਾ, ਅਤੇ ਸਾਨੂੰ ਖੁਸ਼ੀ ਮਿਲਦੀ ਹੈ ਕਿ ਸਾਡੇ ਜਾਂ ਵਰਗੇ ਭੈਣ ਭਰਾ ਵੀ ਪਰਿਵਾਰਾਂ ਵਾਲੇ ਬਣਨ, ਠੀਕ ਹੈ, ਇਹੀ ਸਾਨੂੰ ਬਹੁਤ ਖੁਸ਼ੀ ਹੁੰਦੀ ਆ।
ਨਾਲੇ ਓਹਲੇ ਦਾ ਇਹ ਵਾ ਕਿ ਵਿਚੋਲਾ ਹੀ ਓਹਲਾ ਕਰ ਦਿੰਦੇ ਨੇ।
ਵਿਚੋਲਾ ਓਹਲਾ ਕਰਦਾ ਹੁੰਦਾ ਨਾ।
ਪਹਿਲੇ ਵਿਚੋਲਾ ਰੱਖਦਾ ਸੀ ਗੱਲਾਂ ਦਾ ਓਹਲਾ, ਤੇ ਹੁਣ ਵਿਚੋਲੇ ਨੂੰ ਹੀ ਓਹਲੇ ਕਰ ਦਿੰਦੇ, ਪਾਸੇ ਹੀ ਕਰ ਦਿੰਦੇ ਨੇ।
ਹੂੰ
ਜਿਵੇਂ ਕਿ ਆਪਾਂ ਸਾਡੇ ਨਾਲ ਹੋਈ ਹੈ ਨਾ, ਵਿਚੋਲੇ ਨੂੰ ਹੀ ਓਹਲੇ ਕਰਤਾ, ਪਾਸੇ ਕਰਤਾ, ਕੁੜੀ ਵਾਲੇ ਵੀ ਤੇ ਮੁੰਡੇ ਵਾਲੋਂ ਵੀ।
ਹਾਂ, ਸਾਡੇ ਨਾਲ ਹੋਈ ਆ,
ਆਪਸ 'ਚ ਹੀ ਸਿੱਧੀ ਸਿੱਧੀ ਗੱਲਬਾਤ ਕਰਕੇ।
ਸਿੱਧੀ ਗੱਲਬਾਤ ਹੋ ਗਈ। ਪਰ ਇੱਕ ਹਰਪ੍ਰੀਤ ਭੈਣ ਆ, ਮੈਂ ਤੁਹਾਨੂੰ ਦੱਸਿਆ ਅੱਗੇ ਵੀ, ਜੇ ਕੋਈ ਮੁੰਡਾ ਹੋਇਆ ਤੇ ਜ਼ਰੂਰ ਦੱਸਿਓ, ਹੈਂਡੀਕੈਪ ਹੋਵੇ, ਬਣਦਾ ਤਣਦਾ ਹੋਵੇ।
ਹਾਂ,
ਮੈਨੂੰ ਭੈਣ ਪਤਾ ਕੀ ਕਹਿੰਦੀ, ਵੀਰੇ ਵੀ ਤੇਰੇ ਮੈਨੂੰ ਪਰਸੈਂਟੀ ਫਸੂਟੀ ਕਹਿਣੀ ਨਹੀਂ ਆਉਂਦੀ ਗੀ, ਪਰ ਹਾਂ ਹੋਵੇ, ਠੀਕ ਹੈ, ਅਤੇ ਹਾਂ ਕੰਮ ਕੁੰਮ ਚਲੋ ਕਰਦਾ ਹੋਵੇ ਆਪਦਾ ਭਲਾ, ਕੋਈ ਵੀ ਮਰਜ਼ੀ, ਹੈ ਨਾ।
ਪਰਸਨੈਲਿਟੀ ਸੋਹਣਾ ਹੋਵੇ, ਪਰਸਨੈਲਿਟੀ ਵਾਲਾ ਹੋਵੇ, ਬੋਲੀ ਵੀ ਪਰਸਨੈਲਿਟੀ ਵਾਲੀ ਹੋਵੇ, ਬੋਲੀ ਸੋਹਣਾ ਬੋਲਦਾ ਹੋਵੇ।
ਹਾਂ, ਬੋਲੀ ਪੱਖੋਂ ਅਤੇ ਮੁੰਡਾ ਵੀ ਨੈਣ ਨਕਸ਼ ਸੋਹਣੇ ਹੋਣ, ਠੀਕ ਹੈ। ਅਤੇ ਉਹ ਕੁੜੀ ਦੀਆਂ ਐਂ ਐਂ ਉਂਗਲਾਂ ਮੁੜੀਆਂ ਹੋਈਆਂ, ਠੀਕ ਹੈ, ਲੱਤਾਂ ਟੁੱਟ ਗਈਆਂ ਸੀ ਭੈਣ ਦੀਆਂ, ਅਤੇ ਸੋਹਣੀ ਸੁਨੱਖੀ ਕੁੜੀ ਆ, ਠੀਕ ਹੈ।
ਬਸ।
ਅਤੇ ਵੀ ਕੋਈ ਮੁੰਡਾ ਹੋਇਆ ਤੁਸੀਂ ਵੀ ਜ਼ਰੂਰ ਦੱਸਿਓ।
ਹਾਂਜੀ, ਤੇ ਬਾਕੀ ਰਹੇ ਕਮੈਂਟ, ਅਸੀਂ ਹੌਲੀ ਹੌਲੀ ਕਰਕੇ ਬੋਲੀ ਜਾਂਦੇ ਹਾਂ। ਇੱਕ ਕਮੈਂਟ ਰਹਿ ਗਿਆ ਏ, ਜੇ ਤੁਸੀਂ ਬੋਲੋਗੇ ਤਾਂ ਠੀਕ ਹੈ, ਲੱਭਣਾ ਪਏਗਾ।
ਉਹ ਮੈਂ ਉਹ ਮੈਂ ਨਾ ਰਮਨ ਕਾਸਟ ਮੈਂ ਦੱਸ ਦੇਵਾਂ, ਮਜ਼੍ਹਬੀਆਂ ਸਿੱਖਾਂ ਦੀ ਕੁੜੀ ਆ ਉਹ। ਅਤੇ ਅਦਰਵਾਈਜ਼ ਪਹਿਲਾਂ ਤਾਂ ਭੈਣ ਨੂੰ ਐਂ ਸੀਗਾ ਵੀ ਕਾਸਟ ਵੀ ਆਪਦੀ 'ਚ ਕਰਾਉਣਾ ਗਾ, ਹੁਣ ਉਹ ਭੈਣ ਕਹਿੰਦੇ ਕੋਈ ਗੱਲ ਨਹੀਂ ਵੀ ਕੋਈ ਆਸ਼ ਕਾਸਟ ਹੋਵੇ ਕੋਈ ਚੱਕਰ ਨਹੀਂ, ਬਾਕੀ ਖੂਨ ਤਾਂ ਇੱਕ ਹੀ ਹੁੰਦਾ ਨਾ।
ਜੱਪੂ ਗਿਰ ਜਾਏਂਗੀ। ਰਿਸ਼ਤੇ ਨਿਭਣੇ ਚਾਹੀਦੇ ਆ, ਕਾਸਟਾਂ ਨਾਲ ਕੀ ਰੱਖਿਆ, ਕੀ ਰੱਖਿਆ।
ਹਾਂ, ਕਾਸਟਾਂ ਕੂਸਟਾਂ 'ਚ ਕੀ ਆ।
ਇਨਸਾਨ ਤਾਂ ਇਨਸਾਨ ਹੀ ਹੈ, ਇਨਸਾਨ ਹੈ।
ਹਾਂ
ਜਿਵੇਂ ਨੂੰ ਜਿਵੇਂ ਦੇ ਉਹਨੂੰ ਸੰਗਤ 'ਚ ਰੱਖੋਗੇ, ਉਹਨੇ ਉਵੇਂ ਦਾ ਬਣ ਜਾਣਾ।
ਹਾਂ,
ਚਾਹੇ ਉਹ ਕੁੜੀ ਕੁੜੀ 'ਚ ਹੀ ਫਰਕ ਪੈਂਦਾ, ਮੁੰਡੇ 'ਚ ਤੇ ਫਰਕ ਪੈਂਦਾ ਨਹੀਂ, ਕਿਉਂਕਿ ਉਹ ਆਪਣੇ ਘਰ ਹੀ ਰਹਿੰਦਾ। ਕੁੜੀ 'ਚ ਬਦਲਾਵ ਜ਼ਰੂਰ ਆਉਂਦਾ।
ਹਟ ਜਾ ਹਟ ਜਾ ਜੱਪ
ਹਾਂ, ਉਹ ਰੱਖ ਗਈ ਗੱਲ ਹੈ ਕਿ ਮੁੰਡਾ ਮਤਲਬ ਮੁੰਡੇ ਦੀ ਸੀਰਤ ਚੰਗੀ ਹੋਣੀ ਚਾਹੀਦੀ ਹੈ, ਹੈ ਨਾ।
ਪੁੱਤ, ਇਹ ਨਹੀਂ ਜਾਣਾ।
ਸੂਰਤਾਂ 'ਚ ਕੀ ਰੱਖਿਆ।
ਦੋਨੋਂ ਚੀਜ਼ਾਂ ਦੀ।
ਬਈ ਇਹਦੇ ਹੱਥ ਖੋਲਦੇ ਰਹਿੰਦੇ।
ਜੱਪੂ ਨਾ ਕਰ ਪੁੱਤ, ਕੀ ਹੋਇਆ? ਦੇਖੋ ਲੇਟ ਗਈ, ਲੇਟ ਗਈ, ਰੁੱਸ ਗਈ,
ਮੇਰੇ ਮਾਰੀ ਇਹਨੇ, ਪਲੱਗ ਨਹੀਂ ਚੱਕਣ ਦਿੱਤਾ ਮੈਂ। ਨਹੀਂ ਨੁੱਚਦਾ ਨਹੀਂ, ਸ਼ੇਰ ਆ ਮੇਰਾ ਇਹ।
ਰੁੱਸ ਗਈ ਤਾਂ ਹੀ ਲੇਟ ਗਈ, ਐਵੇਂ ਥੋੜਾ ਲੇਟ ਗਈ। ਜੱਪੂ ਰੁੱਸ ਗਿਆ,
ਕੰਨੋ ਕੰਨੋ ਨਹੀਂ ਨੁੱਚਿਆ ਕਿ ਮੈਂ।
ਰੁੱਸ ਗਿਆ। ਫਿਰ ਬਾਬਾ ਜੀ ਗੱਡੀ ਲੈਣੀ ਹੈ ਨਾ, ਬਾਬਾ ਜੀ ਤੋਂ ਗੱਡੀ ਲੈਣੀ ਹੈ ਨਾ। ਆਹ ਦੇ ਦਿਓ ਪਾਈਪ ਜਿਹਾ ਖਾਲੀ ਤਾਰ ਦੀ ਦਾ।
ਹੂੰ
ਕਟਰ ਕੁਟਰ ਦੂਰ ਰੱਖਿਓ ਇਹਦੇ ਤੋਂ, ਨੂੰ ਗਿੱਲੀ ਚੀਜ਼ਾਂ। ਆਹੋ ਨਾ, ਬਸ ਭੂੰਡ ਵਾਂਗੂ ਆਉਂਦੀ ਹੈ ਤੇ ਭੂੰਡ ਵਾਂਗੂ ਜਾਂਦੀ ਹੈ, ਤਾਂ ਕੁਝ ਪਤਾ ਨਹੀਂ ਚੀਜ਼ ਕਿੱਥੇ ਗਾਇਬ ਕਰ ਜੇ।
ਇਹ ਮਧੂ ਦੇ ਉੱਤੇ ਪਤਾ।
ਜੱਪੂ ਗਿਰ ਜਾਏਗਾ, ਹਾਏ ਮੋਟੇ ਗਿਰ ਗਿਰੂਗੀ, ਉਹ ਗਿਰੂਗੀ, ਗਿਰੂਗੀ। ਤੂੰ ਕਿਉਂ ਪੁੱਠੇ ਕੰਮ ਕਰਦਾ ਪੁੱਤ? ਹੈਂ, ਦੇਖੀ ਜਰਾ ਦੱਸਿਓ।
ਹਾਂ,
Paramjit Kaur nice vlog Amritsar Canada ਤੋਂ ਨੇ ਹੈ। ਤੇ ਨੀਚੇ ਬਲਵੀਰ ਕੌਰ ਦੇ ਨਾਮ ਤੋਂ ਕੱਢਿਓ I D ਨੀਚੇ ਆ, ਹੋਰ ਸੇ ਥੱਲੇ ਨਹੀਂ, ਹੋਰ ਥੱਲੇ। ਬੇਅੰਤ ਕੌਰ ਰਤੀਆ ਹਰਿਆਣੇ ਤੋਂ, ਨਾਈਸ ਵਲੋਗ ਵੀਰ ਜੀ ਫਰੋਮ ਰਤੀਆ।
ਹਰਿਆਣਾ। Thank you ਭੈਣ।
ਰਤੀਆ ਪਿੰਡ ਹੈ, ਪਿੰਡ ਦਾ ਨਾਮ ਹੈ ਕਿ ਸ਼ਹਿਰ ਦਾ ਨਾਮ ਹੈ, ਹਨਾ?
ਹਾਂ, ਮੈਂ ਸੁਣਿਆ ਹੈਗਾ ਰਤੀਆ। ਹੂੰ
ਮੈਂ ਤੇ ਆਪ ਨਾਈਸ ਵਲੋਗ ਅਮ ਅਮਲੋਹ ਤੋਂ, ਮੈਂ ਤਾਂ ਉਦਣ ਵੀ ਭੈਣ ਦਾ ਨਾਮ ਬੋਲਿਆ ਸੀ,
ਹੂੰ
ਅਮਲੋਹ ਤੋਂ ਨੇ ਜਿਹੜੇ।
ਲੁਧਿਆਣਾ।
ਦਲਜੀਤ ਕੌਰ ਭੈਣ ਦਾ ਜ਼ਿਲ੍ਹਾ ਲੁਧਿਆਣੇ ਤੋਂ। ਜ਼ਿਲ੍ਹਾ ਲੁਧਿਆਣਾ ਫਿਰ ਸ਼ਹਿਰ ਤੇ ਹੋਰ ਕੋਈ ਪੈਂਦਾ ਹੋਏਗਾ।
ਹਾਂ, ਪਿੰਡ ਹੋਊਗਾ ਜਾਂ ਸ਼ਹਿਰ ਹੋਊਗਾ ਕੋਈ ਛੋਟਾ ਜਿਹਾ।
ਹਾਂ, ਲਾਗੇ ਲਾਗੇ। ਰਮਨ, ਮੈਂ ਯੂ ਐਸ ਏ ਤੋਂ ਹਾਂ, ਤੁਹਾਡੀ ਹਰ ਵੀਡੀਓ ਦੇਖਦੀ ਹਾਂ ਤੇ ਹੋ ਸਕੇ ਆਪਣੇ ਘਰ ਸਭ ਦੇਖ ਸਕਦੇ ਹਾਂ। ਅੱਗੇ ਕੀ ਹੈ? ਤੁਸੀਂ ਟੈਸਟ ਕਰਾ ਲਿਆ? ਨਹੀਂ ਜੀ, ਹਰਜੀਤ ਦਾ ਟੈਸਟ ਅਗਲੇ ਮਹੀਨੇ ਆ, ਕਿਉਂਕਿ ਅਗਲੇ ਮਹੀਨੇ ਦੀ ਡੇਟ ਦਿੱਤੀ ਸੀ ਉਹਨਾਂ ਨੇ, ਡਾਕਟਰ ਨੇ। ਉਹ ਫਿਰ ਆਪਣੀ ਫਾਈਲ ਦੇ ਵਿੱਚ ਆਪਣੀ ਡੇਟ ਅਗਲੀ ਰੱਖ ਦਿੰਦੇ ਨੇ। ਮੈਂ ਪਝੱਤਰ ਪਰਸੈਂਟ ਮੈਂ ਕਰਦੇ ਹਾਂ ਕੈਨੇਡਾ ਵਿੱਚ, husband does I go myself. ਅੱਛਾ, ਉੱਦਣ ਮੈਂ ਬੋਲੀ ਨਹੀਂ ਸੀ, ਤੁਹਾਡੇ ਕਿਹਾ ਨਹੀਂ ਸੀ ਕਿ ਪਝੱਤਰ, ਮਤਲਬ ਉਹਨਾਂ ਨੇ ਇਹ ਦੱਸਿਆ ਕਿ ਪਝੱਤਰ ਪਰਸੈਂਟ ਜਿਹੜੇ ਮਰਦ ਹੁੰਦੇ ਨੇ ਉਹ ਐਵੇਂ ਹੀ ਕਰਦੇ ਨੇ।
ਅੱਛਾ
ਉਹ ਪਰਸੋਂ ਕੀ ਕਿਹਾ ਸੀ ਮੈਂ ਜਦੋਂ ਪਰਸੋਂ ਚੌਥ ਦੀ ਵੀਡੀਓ 'ਚ
ਅੱਛਾ।
ਕੀ ਕਿਹਾ ਇੱਥੇ?
ਵੈਰੋਕੇ ਤੋਂ ਤੁਹਾਡਾ ਪਿੰਡ ਕਿਹੜਾ ਜੀ? ਆਪਣਾ ਪਿੰਡ ਮਾਣੂਕੇ ਜੀ।
ਰਮਨ ਦੀਦੀ, ਤੁਸੀਂ ਬਹੁਤ ਸੋਹਣਾ ਬੋਲਦੇ ਹੋ, ਪਰ ਅੱਜ ਆਹ ਕੀ ਵਲੋਗ ਦੇ ਸ਼ੁਰੂਆਤ ਸਹੀ ਤਰੀਕੇ ਨਾਲ ਨਹੀਂ ਕੀਤੀ। ਕੀ ਤੁਸੀਂ ਕੰਨਾਂ ਤੋਂ ਮਿਆਲ ਕੰਨਾਂ ਲੱਗੇ ਬਲਬ ਚੋਂ ਸਮਝ ਨਹੀਂ ਆ ਰਹੀ।
ਮੈਲ ਕੱਢਣ ਲੱਗੇ ਹੋਏ ਆ।
ਕੰਨਾਂ ਲੱਗੇ ਹੋਏ ਹੋ। ਆਹ ਕੋਈ ਵਲੋਗ ਦਾ ਤੇ
ਤੂੰ ਕੰਨਾਂ ਚੋਂ ਮੋਬਾਈਲ ਕੱਢਦੀ ਸੀਗੀ ਡੱਕਾ ਮਾਰ ਕੇ।
<laughs> ਮੈਂ ਮਾਰ ਰਹੀ ਸੀ।
ਬਸ ਚਲੋ ਠੀਕ ਹੈ ਜੀ।
ਇਹ ਤੁਹਾਡੇ ਭਾਜੀ ਨੇ ਹੀ ਹਰਕਤ ਕੀਤੀ ਹੋਣੀ ਆ ਫਿਰ ਉਸ ਟਾਈਮ।
ਤੂੰ ਮੇਰੇ ਤੋਂ ਡੱਕਾ ਮਾਰ, ਮੈਨੂੰ ਕਿਹਾ ਸੀ ਮੋਟੇ ਡੱਕਾ ਦੇ, ਮੈਂ ਵੀਡੀਓ ਬਣਾਈ ਜਾਂਦਾ ਸੀ।
ਇਹ ਤੁਸੀਂ ਹਰਕਤ ਕੀਤੀ ਹੋਣੀ ਹੈ ਤੁਹਾਡੇ ਭਾਜੀ ਨਾ।
ਚਲੋ ਕੋਈ ਨਹੀਂ, ਉਹ ਤਾਂ ਕੋਈ ਗੱਲ ਸਫਾਈ ਕਰਦੇ ਸੀ, ਆਪਾਂ ਕਿਹੜਾ ਕੋਈ ਗਲਤ ਕੰਮ ਕਰ ਰਹੇ ਸੀਗੇ ਜਾਂ ਵੀ ਹਮ ਹੱਗਣਾ ਮੂਤਣਾ ਸੀਗਾ ਆਪਣਾ, ਉਹ ਤਾਂ ਕੰਨ ਸਾਫ ਸਫਾਈ ਕਰਦੇ।
ਉਹ ਤੇ ਨਹੀਂ, ਗੱਲ ਹੀ ਕਰ ਰਹੇ ਸੀ, ਉਹਦਾ ਪਲੇ ਬਟਨ ਤੋਂ ਗੱਲ ਹੋ ਰਹੀ ਸੀ, ਉਸ ਤੋਂ ਬਾਅਦ ਦੀ ਗੱਲ ਆ।
ਹੂੰ
ਚਲੋ ਜੀ, ਕੱਲ ਮਿਲਦੇ ਨਾਲ ਤੁਹਾਨੂੰ। ਇਹ ਤੇ ਹਾਸੇ ਵਾਲੀਆਂ ਗੱਲਾਂ ਹੈਗੀਆਂ, ਚੱਲਦੀਆਂ ਰਹਿੰਦੀਆਂ। ਬਾਕੀ ਫਰਕ ਚੇਂਜਸ ਤੇ ਆਂਦਾ ਹੀ ਹੈ, ਜੇ ਗੁੱਸਾ ਨਹੀਂ ਕੀਤਾ ਨਾ ਤੁਸੀਂ ਕਰਿਓ।
ਗੁੱਸਾ ਨਾ ਕਰੋ।
ਤੇ ਚੇਂਜਸ ਤੇ ਹਰ ਬੰਦੇ 'ਚ ਆਂਦਾ ਹੀ ਹੈ, ਵਿਆਹ ਤੋਂ ਬਾਅਦ ਵੀ ਤੇ ਪਹਿਲੇ ਵੀ। ਪਹਿਲੇ ਜਿਵੇਂ ਦਾ ਸੁਭਾਅ ਦਾ ਫਰਕ ਪੈ ਜਾਂਦਾ। ਬਾਕੀ ਹੱਸਦੇ ਵਸਦੇ ਰਹਿਣਾ ਚਾਹੀਦਾ, ਚੰਗੀਆਂ ਗੱਲਾਂ ਕਰਦੇ ਰਹਿਣਾ ਚਾਹੀਦਾ ਹੈ ਨਾ। ਤੇ ਤੁਹਾਡੇ ਭਾਜੀ ਬੋਰਡ ਬਣਾਉਂਦੇ ਰਹਿਣੇ ਚਾਹੀਦੇ ਆ। ਤੇ ਅਸੀਂ ਮਿਲਾਂਗੇ ਕੱਲ੍ਹ ਨਵੇਂ ਵਲੋਗ ਦੇ ਨਾਲ।
ਆ ਤੂੰ ਤਾਰਾਂ ਸਾੜਦੀ ਰਹਿਣੀ ਚਾਹੀਦੀ ਆ।
ਲਾਈਕ, ਕਮੈਂਟ, ਸ਼ੇਅਰ ਜ਼ਰੂਰ। ਮੈਂ ਥੋੜਾ ਸਾੜੀ ਹੈ ਤਾਰ, ਤੁਸੀਂ ਮਸ਼ੀਨ ਦੀ ਤਾਰ ਸੜ ਗਈ ਸੀ ਵਾਸ਼ਿੰਗ ਮਸ਼ੀਨ ਦੀ, ਤੇ ਉਹਦੇ ਵਿੱਚ ਕੱਢ ਕੇ ਉਹਦੇ 'ਚ ਪਾਤੀ ਤੇ ਇਹਦੀ ਕੱਟਤੀ, ਅੱਜ ਫਿਰ ਨਵੀਂ ਲਿਆਂਦੀ।
ਮੈਂ ਕੱਢ ਕੇ ਬੋਰਡ ਦੀ ਪਾਤੀ, ਮੈਂ ਕਿਹਾ ਕਿੱਥੇ ਪਹਿਲਾਂ ਲੈਣ ਜਾਵਾਂਗੇ, ਮੈਂ ਕਿਹਾ ਇਹਦੀ ਵੱਢ ਕੇ ਪਾ ਤੇ ਬੋਰਡ 'ਚ ਹੋਰ ਪਾ ਲਾਂਗੇ।
ਉਹ ਤਾਰ ਬੜੀ ਸਖਤ ਸੀ, ਸਰਦੀਆਂ ਦੇ ਵਿੱਚ ਹੋਰ ਸਖਤ ਹੋ ਜਾਣੀ। ਆ ਦੇਖ ਲਓ ਤੁਹਾਡੇ ਭਾਜੀ ਦੇ ਕੰਮ।
ਹਾਂ, ਕੋਈ ਚੱਕਰ ਨਹੀਂ।
ਚਲੋ ਕੋਈ ਨਹੀਂ, ਐਵੇਂ ਚੱਲਦੇ ਰਹਿੰਦੇ ਆ। ਤੇ ਅਸੀਂ ਮਿਲਾਂਗੇ ਕੱਲ੍ਹ ਨਵੇਂ ਵਲੋਗ ਦੇ ਨਾਲ। ਤੇ ਤੁਸੀਂ ਦੇਖਿਓ ਤੇ ਦੱਸਿਓ ਸ਼ਾਹੀ ਪਨੀਰ, ਸ਼ਾਹੀ ਪਨੀਰ ਨਹੀਂ, ਸ਼ਾਹੀ ਕੜੀ ਕਿਵੇਂ ਦੀ ਬਣੀ ਹੈ। ਤੇ ਵਿੱਚ ਪਨੀਰ ਪਾਉਣਾ ਭੁੱਲ ਗਏ ਅਸੀਂ। ਤੇ ਮਿਲਾਂਗੇ ਕੱਲ੍ਹ ਨਵੇਂ ਵਲੋਗ ਦੇ ਨਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਕਿ ਬਾਬਾ ਜੀ ਕਾਰ ਦੇ ਦਿਓ, ਦੇ ਦਿਓ। ਹਾਂਜੀ, ਚਲੋ ਜੀ, ਬਾਏ ਕਰ ਦਿਓ ਫਿਰ। ਕਿ see you, tata, flying kiss, flying kiss, flying kiss. ਆ ਸਾਰਿਆਂ ਨੂੰ ਤੇ ਦਾਦੀਆਂ ਨੂੰ, ਭੂਆ ਨੂੰ, ਨਾਨੀਆਂ ਨੂੰ, ਸਾਰਿਆਂ ਨੂੰ, ਸਾਰਿਆਂ ਨੂੰ।
ਭੂਆ ਨੂੰ,
ਚਲੋ, ਐਂਡ ਸੋਹਣਾ ਕਰੋ,
ਨਾਨਿਆਂ ਨੂੰ, ਮਾਮੀਆਂ ਨੂੰ, ਸਾਰਿਆਂ ਨੂੰ, ਚਾਚੀਆਂ ਨੂੰ, ਚਾਚਿਆਂ ਨੂੰ।
ਐਂਡ।